ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਆ ਰਿਹਾ ਵਾ ਬਾਬਾ ਦੀਪ ਸਿੰਘ ਜੀ ਦਾ। ਅਸੀਂ ਲੰਗਰ ਲਵਾਉਣ ਦੀ ਤਿਆਰੀ ਕਰਨ ਡਏ ਆਂ।
ਨਾਲ ਬਿਸਕੁਟ ਦਾ ਲੰਗਰ ਲਾਇਆ
ਜੀ। ਨਗਰ ਕੀਰਤਨ ਆ ਗਿਆ। ਸਭ ਤੋਂ ਪਹਿਲਾਂ ਹਾਥੀ, ਨਾਲ ਊਂਠ, ਫਿਰ ਘੋੜੇ ਆਏ।
ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਾਰਗ, ਦਸ਼ਮੇਸ਼ ਨਗਰ, ਹੁਸ਼ਿਆਰਪੁਰ ਵੱਲੋਂ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਦੁਆਰਾ ਸ਼ਹੀਦ ਸਾਹਿਬ ਵਿਖੇ ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ 26 ਜਨਵਰੀ ਨੂੰ
ਅਸੀਂ ਪੂਰੀ ਫੈਮਿਲੀ ਨੇ ਸੇਵਾ ਕੀਤੀ। ਇਹ ਨਾ ਬਹੁਤ ਵੱਡਾ ਨਗਰ ਕੀਰਤਨ ਸੀ। ਨਗਰ ਕੀਰਤਨ ਨਾਲ ਬਹੁਤ ਸਾਰੀ ਸੰਗਤ ਸੀ। Thank you Baba ji, ਕਿ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਬਾਬਾ ਜੀ ਨੇ ਆਪਣੇ ਸਿਰ ਦੇ ਉੱਪਰ ਬਾਜ ਬਿਠਾਇਆ ਸੀ। ਮੈਂ ਤੇ ਮੇਰੀ ਭੈਣਾਂ ਨੇ ਬਾਬਾ ਜੀ ਦੇ ਬਾਜ ਨਾਲ ਫੋਟੋ ਕਰਾਈ।
ਲੰਗਰ 'ਚ
ਬਹੁਤ ਸੇਵਾ ਕੀਤੀ। ਜਿਉ ਤਿਉ ਪ੍ਰੇਮ ਖਿਲਣ ਕਾ ਚਾਉ। ਸਿਰ ਧੜ ਤਲੀ ਗਲੀ ਮੇਰੀ ਆਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੁਣ ਦੇਖੋ ਜੀ, ਬਾਬਾ ਜੀ ਸਵਾਰੀ ਆ ਗਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਜੀ, ਸਾਰੇ ਉੱਪਰ ਕਿਰਪਾ ਕਰਿਓ। ਬਾਬਾ ਜੀ, ਸਾਰੇ ਦੀ ਵਿਸ਼ਿਜ਼ ਪੂਰੀ ਕਰਿਓ। Thank you Baba ji, ਤੁਸੀਂ ਸਾਨੂੰ ਲੰਗਰ ਲਗਾਉਣ ਦਾ ਮੌਕਾ ਦਿੱਤਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।